ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਸੀ ਤੇ ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਸੇਲ ਦੇ ਲੈ ਕੇ ਆਏ ਹਾਂ। ਇੱਕ ਹੈ ਸਵਰਾਜ 735, ਇੱਕ ਮਹਿੰਦਰਾ ਸ਼ਾਇਦ 475। ਤੇ ਜਿਹੜਾ 475 ਮਹਿੰਦਰਾ, ਉਹ ਦਿਖਾਉਣਾ ਤੁਹਾਨੂੰ ਆਪਾਂ। ਸਿੰਪਲ ਸਟੀਅਰਿੰਗ ਦੇ ਵਿੱਚ ਹੈ ਜੀ। ਇਹਦਾ ਇੰਜਨ ਬਦਲਾਇਆ ਹੋਇਆ ਜੀ, ਦੇਖ ਸਕਦੇ ਹੋ। ਇੰਜਨ ਚਾਰ ਸਿਲੰਡਰ ਲਾਇਆ ਹੋਇਆ ਜੀ, ਦੇਖ ਲਓ। 6 16 ਦਾ ਟਾਇਰ ਨੇ ਜੀ ਇਹਦੇ। ਇੰਜਨ ਚੇਂਜ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਮਹਿੰਦਰਾ 475 ਸ਼ਾਇਦ, ਬਾਕੀ ਫੋਨ ਕਰਕੇ ਪਤਾ ਲੱਗ ਜੂ ਵੀ ਕਿਹੜਾ ਟਰੈਕਟਰ ਹੈ ਇਹ। ਪੈਰਦਾਨ ਚੈੱਕ ਕਰ ਲਓ। ਮਿਊਜ਼ਿਕ ਸਿਸਟਮ ਲੱਗਾ ਹੋਇਆ, ਛਤਰੀ ਸਮੇਤ ਲੱਗੀ ਹੋਈ ਆ। 12 ਟਾਇਰਾਂ ਦੇ ਵਿੱਚ ਹੈ ਜੀ ਇਹ ਮਹਿੰਦਰਾ ਟਰੈਕਟਰ। ਸੀਰੀਟ ਦੇ ਟਾਇਰ ਨੇ ਜੀ, ਤੁਸੀਂ ਦੇਖ ਸਕਦੇ ਹੋ। ਰਿਮ ਵਗੈਰਾ ਬਿਲਕੁਲ ਸਾਫ਼ ਹੈ ਨੇ ਜੀ। ਡੰਡਾ ਹੈਗਾ ਜੀ, ਡਰਾਵਲ ਹੈ ਨਹੀਂ ਇਹਦੇ ਨਾਲ। ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਇਹ। ਯੂ ਪੈਪ, ਛਤਰੀ ਵਗੈਰਾ ਬਿਲਕੁਲ ਨਾਲ ਦਿੱਤੀ ਜਾਊ ਬਾਈ ਕਹਿੰਦਾ। ਮਹਿੰਦਰਾ ਟਰੈਕਟਰ ਹੈ, ਤੁਹਾਨੂੰ ਫੋਨ ਕਰਕੇ ਪਤਾ ਲੱਗ ਜੂ ਵੀ ਕਿਹੜਾ 475 ਹੈ, 585 ਹੈ, ਵੀ ਪਤਾ ਬਾਈ ਦੱਸ ਦੂਗਾ। ਸੈਂਟਰ ਗੇਅਰ ਦੇ ਵਿੱਚ ਹੈ ਜੀ। ਟਰਬੋ ਤੋਂ ਬਗੈਰ ਹੈ ਜੀ, ਇੰਜਨ ਬਦਲਾਇਆ ਹੋਇਆ ਟਰੈਕਟਰ ਦਾ। ਅਰਜਨ ਦਾ ਇੰਜਨ ਲੱਗਿਆ ਹੋਇਆ ਜੀ, 605 ਦਾ। ਤੇ ਪੌਦੋ ਟਰੈਕਟਰ ਹੁਣ ਸਵਰਾਜ 735 ਦਿਖਾਉਣੇ ਜੀ। MRF ਦੇ ਟਾਇਰਾਂ ਦੇ ਵਿੱਚ ਹੈ। ਮੂਹਰਲੇ ਟਾਇਰ MRF ਦੇ ਨੇ ਜੀ। ਇਹਦੇ ਮਾਡਲ ਵਗੈਰਾ ਲਿਖਿਆ ਨਹੀਂ ਹਜੇ, ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਟਰੈਕਟਰ ਸਾਰਾ ਓਰਿਜਨਲ ਪਿਆ ਜੀ। ਸਵਰਾਜ 735, ਸੈਂਟਰ ਗੇਅਰ ਹੈ ਜੀ, 2 ਸਪੀਡ ਹੈ ਜੀ। ਮੀਟਰ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ। 12 ਟਾਇਰਾਂ ਦੇ ਵਿੱਚ ਹੈ। ਪਲਾਸਟਿਕ ਦੇ ਵੇਟ ਲੱਗੇ ਹੋਏ ਨੇ ਜੀ। ਡੰਡਾ ਟਰਾਵਲ ਸਮੇਤ ਹੈ ਜੀ, ਦੇਖੋ ਤੁਸੀਂ ਇਹਦੇ ਨਾਲ। ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਤੇ ਜਿਹੜਾ ਝਿਰੀ ਹੈ ਜੀ, ਇਹ 21 ਝਿਰੀ ਦੇ ਵਿੱਚ ਹੈ ਜੀ ਇਹ। PB 31 Mansa number ਹੈ ਜੀ ਟਰੈਕਟਰ। 12 ਟਾਇਰਾਂ ਦੇ ਵਿੱਚ ਹੈ। ਟਾਇਰ ਹੈਗਾ 40 50 ਪੈਸੇ ਚਾਰੇ। Centre gear.
ਮਾਡਲ ਵਗੈਰਾ ਬਾਈ ਨੇ ਲਿਖਿਆ ਨਹੀਂ ਹਜੇ, ਨਾ ਰੇਟ ਲਿਖਿਆ ਇਹਦੇ ਉੱਤੇ। ਤੇ ਤੁਸੀਂ ਕਾਲ ਕਰਕੇ ਰੇਟ ਵਗੈਰਾ ਬਾਈ ਤੋਂ ਪੁੱਛ ਸਕਦੇ ਹੋ ਤੇ ਆਪਾਂ ਫੋਨ ਨੰਬਰ ਤੁਹਾਨੂੰ ਦੱਸ ਦਾਂਗੇ। ਮਹਿੰਦਰਾ ਸ਼ਾਇਦ ਪਤਾ ਨਹੀਂ 585 ਜਾਂ ਪਤਾ ਨਹੀਂ 475 ਤੇ ਸਵਰਾਜ 735 ਬਾਰੇ ਤੁਹਾਨੂੰ ਆਪਾਂ ਨੰਬਰ ਦੇ ਦਾਂਗੇ। ਤੁਸੀਂ ਦੋਨੇ ਟਰੈਕਟਰ ਕਾਲ ਕਰਕੇ ਖਰੀਦ ਸਕਦੇ ਹੋ ਜੀ। ਧੰਨਵਾਦ ਜੀ।